ਲੁਧਿਆਣਾ ਦੇ ਥਾਣਾ ਡਾਬਾ ਦੀ 4 ਸਾਲਾ ਬੱਚੀ ਦੇ ਰੇਪ ਮਾਮਲੇ ਦੇ ਮੁੱਖ ਮੁਲਜ਼ਮ ਨੂੰ ਪੁਲਿਸ ਨੇ ਕਲਿਆਣਪੁਰ ਜਨਪਦ ਤੋਂ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਆਰੋਪੀ ਨੂੰ ਉਸ ਦੇ ਰਿਸ਼ਤੇਦਾਰ ਦੇ ਘਰੋਂ ਕਾਬੂ ਕੀਤਾ ਹੈ। ਇਸ ਸਬੰਧ ਵਿੱਚ ਜਾਣਕਾਰੀ ਸਾਂਝੀ ਕਰਦੇ ਹੋਏ ਜੁਆਇੰਟ ਕਮਿਸ਼ਨਰ ਲੁਧਿਆਣਾ ਨੇ ਦੱਸਿਆ ਕਿ ਰੇਪ ਮਾਮਲੇ ਵਿੱਚ ਮੁੱਖ ਮੁਲਜ਼ਮ ਪਿਛਲੇ ਕਾਫੀ ਦਿਨਾਂ ਤੋਂ ਫਰਾਰ ਸੀ ਅਤੇ ਸੂਚਨਾ ਦੇਣ ਵਾਲੇ ਨੂੰ 2 ਲੱਖ ਰੁਪਏ ਇਨਾਮ ਦੇਣ ਦੀ ਵੀ ਗੱਲ ਕਹੀ ਗਈ ਸੀ।
ਇਹ ਬੇਸਿਕਲੀ ਬੱਚੀ, ਜਿਹੜਾ ਇਹਨਾਂ ਦਾ ਪਰਿਵਾਰ ਹੈ ਪਿੱਛੋਂ ਯੂਪੀ ਤੋਂ ਹੈ, ਇਹ ਆਪਣੇ ਨਾਨੇ ਦੇ ਘਰ ਜਿਹੜਾ ਉੱਥੇ ਆਈ ਹੋਈ ਸੀ ਤਕਰੀਬਨ ਕੁਝ ਦਿਨ ਪਹਿਲਾਂ ਸਿਰਫ ਮਿਲਣ ਲਈ, ਜੋ ਕਿ ਇਹਦੀ ਮਾਂ ਉੱਥੇ ਸੀ, ਬਟ ਆਪਣੀ ਇੱਕ ਮਾਸੀ ਦੇ ਨਾਲ ਜਿਹੜਾ ਇੱਥੇ ਆਈ ਸੀ। ਇਹ ਜਿਹੜਾ ਲੜਕਾ ਸੀ, ਇਹ ਕਿਸੇ ਦੇ ਸੰਪਰਕ 'ਚ ਨਹੀਂ ਸੀ ਤੇ ਅਵਾਰਾ ਕਿਸਮ ਦਾ ਹੈਗਾ। ਤੇ ਇੱਥੇ ਆਪਣੇ ਇੱਕ ਰਿਸ਼ਤੇਦਾਰ ਅਸ਼ੋਕ, ਜਿਹੜੀ ਉਹ ਬੱਚੀ ਦੇ ਨਾਲ ਵਾਰਦਾਤ ਹੋਈ ਸੀ, ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਕਿਰਾਏ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈ ਅਸ਼ੋਕ, ਉਹ ਰਹਿੰਦਾ ਸੀ। ਉਹਦੇ ਕੋਲ 4 ਦਿਨ ਪਹਿਲਾਂ ਉਹਨਾਂ ਨੂੰ ਮਿਲਣ ਆਇਆ ਸੀ। ਉਹ ਮਿਲਣ ਦੌਰਾਨ ਹੀ ਇਹਨੇ, ਕਿਉਂਕਿ ਉਹ ਜਿਹੜਾ ਬੱਚੀ ਜਿਹਦੇ ਨਾਲ ਇਹ ਹਾਦਸਾ ਵਾਪਰਿਆ, ਉਹਦੇ ਨਾਨੇ ਦਾ ਜਿਹੜਾ ਘਰ ਬਿਲਕੁਲ ਜਿਹੜੀ ਦੁਕਾਨ ਹੈ ਉਹ ਉਸ ਗਲੀ ਦੇ ਵਿੱਚ ਹੀ ਸੀ ਚਾਹ ਦੀ। ਤਾਂ ਉੱਥੇ ਇਸ ਲੜਕੇ ਨੇ ਉੱਥੇ ਨਾਨੇ ਕੋਲ ਗਿਆ। ਨਾਨੇ ਕੋਲ ਜਾਣ ਤੋਂ ਬਾਅਦ ਇਹਨੇ ਉੱਥੋਂ ਇੱਕ ਚਾਕਲੇਟ ਖਰੀਦੀ, ਬੱਚੀ ਨੂੰ ਦਿੱਤੀ, ਉਹਨੂੰ ਭਰਮਾ ਲਿਆ। ਉਹ ਤੋਂ ਬਾਅਦ ਉਹਨੂੰ ਫਿਰ ਨਾਲ ਲੈ ਕੇ ਤੇ ਉਹਨਾਂ ਦੇ ਨਾਲ ਜਿਹੜਾ ਬਿਲਕੁਲ ਸਾਹਮਣੇ ਘਰ ਸੀ, ਆਪਣੇ ਰੂਮ 'ਚ ਲਿਆ ਕੇ ਫਿਰ ਉਸ ਬੱਚੀ ਦੇ ਨਾਲ ਜਿਹੜੀ ਆ ਮਾੜੀ ਜਿਹੜੀ ਹਰਕਤ ਕੀਤੀ ਹੈ। ਤਾਂ ਇਹਦੇ ਵਿੱਚ ਜਿਹੜਾ ਪਰਿਵਾਰ ਨੂੰ ਵੀ ਬੱਚੇ ਦੇ ਬਾਰੇ ਘੱਟੋ ਘੱਟ ਵੀ 4 ਤੋਂ 5-6 ਘੰਟੇ ਜਿਹੜਾ ਇਸ ਬਾਰੇ ਕੋਈ ਇਤਲਾਹ ਹੀ ਨਹੀਂ ਲੱਗੀ। ਤਾਂ ਉਹਨਾਂ ਨੇ ਜਦੋਂ ਤੋਂ ਬਾਅਦ ਪੈਰਵਾਈ ਕੀਤੀ ਤਾਂ ਪੁਲਿਸ ਨੂੰ ਦੱਸਿਆ, ਤਾਂ ਇਹਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਕੋਲ ਰਿਮਾਂਡ ਤੇ ਹੈ।
ਸਰ, ਇਹ ਨਸ਼ੇ ਦਾ ਵੀ ਆਦੀ ਹੈ?
ਇਹ ਨਸ਼ੇ ਦਾ ਫਿਲਹਾਲ ਅਸੀਂ ਡਿਊਰਿੰਗ ਰਿਮਾਂਡ ਦੇਖਾਂਗੇ, ਬਟ ਅਵਾਰਾ ਕਿਸਮ ਦਾ ਹੈ। ਜਿਹੜਾ ਇਹਦਾ ਕੋਈ ਪਿਛਲਾ ਜਿਹੜਾ ਪਿੰਡੋਂ ਵੀ ਕੋਈ ਪ੍ਰੀਵੀਅਸ ਜਿਹੜਾ ਕੋਈ ਅੱਛੀਆਂ ਆਦਤਾਂ ਨਹੀਂ ਹੈਗੀਆਂ, ਇਸ ਲਈ ਕਦੇ ਕਿਸੇ ਦੋਸਤ ਕੋਲ ਦਿੱਲੀ ਰਹਿੰਦਾ, ਕਦੇ ਕਿਸੇ ਕੋਲ ਰਹਿੰਦਾ, ਕਦੇ ਕਿਸੇ ਕੋਲ, ਮਤਲਬ ਖਾਨਾ ਬਦੋਸ਼ ਜਿਹਨੂੰ ਕਹਿ ਦੋ, ਉਹ ਉਸ ਲੜਕਿਆਂ ਚੋਂ ਇਹਨੂੰ ਗਿਣਿਆ ਜਾ ਸਕਦਾ।
ਅਰੈਸਟ ਕਿੱਥੋਂ ਦਾ ਰਹਿਣ ਵਾਲਾ ਸਰ?
ਇਹਨੂੰ ਯੂਪੀ ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਸਰ, ਇਹਦੇ ਤੇ ਪਹਿਲਾਂ ਵੀ ਕੋਈ ਐਦਾਂ ਦਾ ਕੋਈ ਮਾਮਲਾ ਦਰਜ ਹੈ?
ਇਹਦਾ ਇਹਦਾ ਪ੍ਰੀਵੀਅਸ ਰਿਕਾਰਡ ਤਾਂ ਨਹੀਂ ਕੋਈ ਹੈਗਾ, ਬਟ ਇਹਦੀ 24 ਸਾਲ ਏਜ ਹੈ। ਇਹੀ ਇਹਨੇ ਜਿਹੜਾ ਮਤਲਬ ਪਰਮਾਤਮਾ ਦੀ ਕਚਹਿਰੀ 'ਚ ਜਾਂ ਆਪਾਂ ਸਮਾਜ ਦੀ ਇਹ ਤੋਂ ਨੀਚ ਔਰ ਘਟੀਆ ਹਰਕਤ ਨਹੀਂ ਕਰ ਸਕਦਾ ਕੋਈ, ਉਹ ਕੀਤਾ। ਹੁਣ ਅਸੀਂ ਬਹੁਤ ਅੱਛੀ ਤਫਤੀਸ਼ ਕਰਕੇ ਇਹਨੂੰ ਜੋ ਇਹਦੀ ਬਣਦੀ ਸਜ਼ਾ ਉਹ ਇਹਨੂੰ ਦਵਾਈ ਜਾਊ।
ਤੇ ਸਰ, ਤੁਸੀਂ ਸਰ ਇੱਕ ਨਾਮ ਵੀ ਰੱਖਿਆ ਸੀ ਇਹਦੇ ਵਿੱਚ ਵੀ ਕਿਸੇ ਦੀ ਮਦਦ
ਤੁਸੀਂ ਇੱਕ 2 ਲੱਖ ਰੁਪਏ ਦਾ ਨਾਮ ਦੱਸਿਆ ਰੱਖਿਆ ਸੀਗਾ, ਇਹਦੀ ਕਿਸੇ ਨੇ ਇਤਲਾਹ ਦਿੱਤੀ ਜਾਂ ਟਰੇਸ ਕੀਤਾ ਸੀ?
ਹਾਂ, ਦੇਖੋ, ਉਹਦੇ ਵਿੱਚ ਸਾਡਾ ਪੁਲਿਸ ਦੇ ਲੈਵਲ ਤੇ ਅਸੀਂ ਤੇ ਕੁਝ ਸਾਡੇ ਸਮਾਜ ਸੇਵੀ ਜਿਹੜੇ ਬੰਦੇ ਪੁਲਿਸ ਦੇ ਨਾਲ ਤਾਲਮੇਲ ਸੀ, ਉਹਨਾਂ ਨੇ ਕਿਹਾ ਸੀ ਵੀ ਆਪਾਂ ਇਹਨੂੰ ਗ੍ਰਿਫਤਾਰ ਕਰਨ ਲਈ ਜੇ ਕੋਈ ਬੰਦਾ ਹੈਲਪ ਕਰੂਗਾ ਤਾਂ ਉਹਦੀ ਫੇਵਰ ਕਰਾਂਗੇ। ਉਹ ਅਸੀਂ ਟਾਈਮ ਹੁਣ ਜਿਹੜਾ ਦੇਖ ਲਾਂਗੇ, ਜੋ ਉਹਦਾ ਬਣਦਾ ਹੋਊਗਾ ਉਹਨੂੰ ਕੁਛ ਨਾ ਕੁਛ ਉਹਨੂੰ ਰਿਵਾਰਡ ਜ਼ਰੂਰ ਦਿੱਤਾ।
ਸਰ, ਇਹਨੇ ਬੱਚੀ ਦਾ ਮਰਡਰ ਕਿਉਂ ਕੀਤਾ ਸਰ?
ਦੇਖੋ, ਗੰਦੀ ਸੋਚ
ਜੀ।
ਵਹਿਸ਼ੀਪੁਣਾ ਤੇ ਉਸ ਬੱਚੇ ਨਾਲ, 4 ਸਾਲ ਦੇ ਬੱਚੇ ਨਾਲ ਜਿਹੜਾ ਇਹ ਜੀ ਹਰਕਤ ਇਹਦੇ ਵਿੱਚ। ਔਰ ਇਹਨੇ ਸ਼ਰਾਬ ਦਾ ਜਿਹੜਾ, ਇਹਨੇ ਸਵੇਰੇ ਸ਼ਰਾਬ ਵੀ ਪੀਤੀ।
ਅੱਛਾ ਜੀ।
ਇਹਨੇ ਸ਼ਰਾਬ ਪੀ ਕੇ ਤੇ ਆ ਜਿਹੜੀ ਹੈ ਹਰਕਤ ਕੀਤੀ।
ਸਰ,
ਨਹੀਂ ਸਰ, ਆਹ ਰੇਪ ਕਰਨ ਤੋਂ ਬਾਅਦ ਭੱਜ ਵੀ ਸਕਦਾ ਸੀਗਾ, ਇਹਨੇ ਬੱਚੀ ਨੂੰ ਮਾਰਨ ਦਾ ਹੀ ਕਿਉਂ ਸੋਚਿਆ?
ਨਹੀਂ, ਇਹਨੇ ਬੇਸਿਕਲੀ ਪਹਿਲੋਂ ਬੱਚੀ ਨੂੰ ਮਾਰਿਆ।
ਅੱਛਾ ਜੀ।
ਫਿਰ ਰੇਪ ਕੀਤਾ, ਫਿਰ ਇਹਨੇ ਇੱਕ ਇਹ ਘਟੀਆ ਹਰਕਤ ਕਰਕੇ ਫਿਰ ਇਹ ਉੱਥੋਂ ਭੱਜ ਗਿਆ।
ਸਰ, ਇਹਦੇ ਸਰ ਪਹਿਲੇ, ਮਤਲਬ ਪਹਿਲੇ ਵੀ ਇਹਨੇ ਕੋਸ਼ਿਸ਼ ਕੀਤੀ ਸੀ ਜਾਂ ਪਹਿਲੇ ਹੀ ਫਸਟ ਟਾਈਮ ਸੀਗਾ ਬੱਚੇ ਨੂੰ ਲੈ
ਨਹੀਂ, ਫਸਟ ਟਾਈਮ ਆਏ ਨੂੰ ਇਹਨੂੰ 4 ਦਿਨ ਹੋਏ ਸੀ।
ਅੱਛਾ ਜੀ।
ਮਾੜੀ ਸੋਚ।
ਵੀ ਕੁਛ ਇਦਾਂ ਦਿਮਾਗ 'ਚ ਤੇ ਚੱਲ ਰਿਹਾ ਹੋਵੇ ਕਿ ਮੈਂ ਇਦਾਂ ਕਰਨਾ ਹੈ।
ਕੀ ਜੀ?
ਸਾਈਕੋ ਤਾਂ ਨਹੀਂ?
ਨਹੀਂ, ਬਿਲਕੁਲ ਫਿਜ਼ੀਕਲੀ ਠੀਕ ਹੈ। ਗੰਦੀ ਹਰਕਤ ਕੀਤੀ ਹੈ ਜਿਹਦੀ ਇਹ ਸਜ਼ਾ ਭੁਗਤੇਗਾ।
ਤੇ ਸਰ,
ਜਿਨ੍ਹਾਂ ਦੇ ਕੋਲ ਇਹ ਰਿਹਾ ਵਾ, ਜਿਨ੍ਹਾਂ ਨੇ ਪਨਾਹ ਦਿੱਤੀ ਹੋਊਗੀ, ਉਹਨਾਂ ਤੇ ਵੀ ਕੋਈ ਕਾਰਵਾਈ ਹੋਊਗੀ?
ਦੇਖੋ, ਉਹਦੇ ਵਿੱਚ ਜਿਹੜਾ ਇਹ ਆਪਣੇ ਕਜ਼ਨ ਕੋਲ ਆ ਕੇ 4 ਦਿਨ ਲਈ ਰਹਿ ਗਿਆ, ਉਹ ਅਸੀਂ ਫਿਰ ਵੀ ਰਿਮਾਂਡ ਦੇ ਦੌਰਾਨ ਉਸ ਗੱਲ ਨੂੰ ਵੈਰੀਫਾਈ ਕਰ ਲਾਂਗੇ, ਬਟ ਜਿਹੜੀ ਹੁਣ ਤੱਕ ਸਾਡੀ ਜਿਹੜੀ ਤਫਤੀਸ਼ ਦੇ ਮੁਤਾਬਿਕ ਇਹਨੇ ਜਿਹੜੀ ਇਹ ਗੰਦੀ ਹਰਕਤ ਕੀਤੀ।
ਸਰ, ਪੁਲਿਸ ਨੇ ਆਪਣੀ ਇਨਪੁਟਸ ਦੇ ਆਧਾਰ ਤੇ ਫੜੇ ਜਾਂ ਕਿਸੇ ਨੇ ਇਤਲਾਹ ਦਿੱਤੀ ਸੀ?
ਦੇਖੋ, ਪੁਲਿਸ ਨੇ ਇਹਦੇ ਹਰ ਟਿਕਾਣਿਆਂ ਤੇ ਵੱਖ-ਵੱਖ ਜਗ੍ਹਾ ਤੇ ਬੰਦੇ ਰਾਉਂਡ ਅਪ ਵੀ ਕੀਤੇ, ਉਹਨਾਂ ਤੋਂ ਪੁੱਛ ਪੜਤਾਲ ਵੀ ਕੀਤੀ ਤੇ ਉਹਨਾਂ ਤੋਂ ਲੀਡ ਵੀ ਲਈ। ਪੁਲਿਸ ਨੇ ਕਾਫੀ ਲੀਡ ਜਿਹੜੀ ਹੈ ਲੈ ਕੇ ਅੱਗੇ ਦਿੱਤੀ ਸੀ ਤੇ ਕੁਝ ਬੰਦਿਆਂ ਨੂੰ ਅਸੀਂ ਜਿੱਥੇ ਸਾਨੂੰ ਸੀ, ਅਸੀਂ ਉਸ ਬੰਦਿਆਂ ਨਾਲ ਤਾਲਮੇਲ 'ਚ ਸੀ, ਤਾਂ ਉਹ ਫਿਰ ਜਦੋਂ ਤਾਲਮੇਲ 'ਚ ਸੀ ਤਾਂ ਉਹਨਾਂ ਨੇ ਸਾਡੇ ਨਾਲ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ, ਫਿਰ ਇਹਨੂੰ ਅਸੀਂ ਉੱਥੇ ਗ੍ਰਿਫਤਾਰ ਕਰਿਆ।
ਸਰ, ਇਹ ਬੰਦੇ ਨੇ
ਵੱਖ-ਵੱਖ 6-7 ਜਿਹੜੀਆਂ ਜਿੱਦਣ ਦਾ ਇਹ ਹੋਇਆ, ਸਾਡੀ ਮਤਲਬ ਫਸਟ ਪ੍ਰਾਇੋਰਟੀ ਸੀ। ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਵੀ ਇਸ ਮੁਕੱਦਮੇ ਨੂੰ ਪਹਿਲ ਦੇਣੀ ਹੈ, ਇਹ ਬਹੁਤ ਮਾੜਾ ਤੇ ਘਟੀਆ ਜਿਹੜਾ ਐਕਟ ਕੀਤਾ ਇਸ ਬੰਦੇ ਨੇ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ।
ਸਰ, ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ ਜਾਂ ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਬੈਠਾ ਸੀ?
ਨਹੀਂ, ਇਹਨੇ ਇਕੱਲੇ ਨੇ ਡਰਿੰਕ ਕੀਤੀ ਸੀ। ਡਰਿੰਕ ਕਰਕੇ ਹੀ ਇਹਨੇ ਆ ਸਾਰਾ ਜਿਹੜੀ ਹੈ ਮਾੜੀ ਹਰਕਤ ਜਿਹੜੀ ਹੈ ਕੀਤੀ।
ਜਿਹੜੀ ਜਗ੍ਹਾ ਬੱਚੇ ਨੂੰ ਮਾਰਿਆ, ਬੈੱਡ 'ਚ ਦਬਾਇਆ, ਉਸ ਜਗ੍ਹਾ ਤੇ ਹੀ ਇਹਨੇ ਪਹਿਲੇ ਉਹਨੂੰ ਮਾਰਿਆ ਤੇ ਰੇਪ ਕੀਤਾ ਉਸੇ?
ਸੇਮ ਇੱਕੋ ਹੀ ਕਮਰਾ ਹੈ ਜਿੱਥੇ ਉਹ ਅਸ਼ੋਕ ਰਹਿੰਦਾ ਸੀ। ਉਹ ਅਸ਼ੋਕ ਬਾਹਰ ਕੰਮ ਤੇ ਗਿਆ ਸੀ ਤੇ ਇਹ ਉੱਥੇ ਘਰ ਦੇ ਵਿੱਚ ਜਾ ਕੇ ਇਹਨੇ ਹਰਕਤ
ਸਰ, ਕਾਰਨ ਕੀ ਸੀਗਾ ਸਰ, ਬੈੱਡ 'ਚ ਲੁਕਾਉਣ ਦਾ ਕੀ ਕਾਰਨ ਸੀਗਾ?
ਦੇਖੋ, ਜਦੋਂ ਇਸ ਬੰਦੇ ਨੂੰ ਪਤਾ ਹੀ ਹੈ ਬੱਚੀ ਮਰ ਗਈ, ਮੈਂ ਉਹਦੇ ਨਾਲ ਇਹ ਜਾਂ ਮਾੜੀ ਹਰਕਤ ਕੀਤੀ ਹੈ, ਤਾਂ ਮੈਨੂੰ ਭੱਜਣ ਦਾ ਮੌਕਾ ਮਿਲੇ, ਜਿੰਨੀ ਲੇਟ ਇਸ ਬੱਚੇ ਦੀ ਇਤਲਾਹ ਮਿਲੇ ਤਾਂ ਉਨੀ ਛੇਤੀ ਮੈਂ ਉਨੀ ਦੂਰੀ ਤੇ ਜਾ ਸਕਾਂ।
ਸਰ, ਇਹਦਾ ਕੇਸ ਫਾਸਟ ਟਰੈਕ ਕੋਰਟ 'ਚ ਲਗਾਇਆ ਜਾਊਗਾ?
ਬਿਲਕੁਲ ਜੀ, ਫਾਸਟ ਟਰੈਕ ਦੇ ਵਿੱਚ ਅਸੀਂ ਆਲਰੇਡੀ ਕੋਰਟ ਦੇ ਨਾਲ ਰਾਬਤੇ 'ਚ ਹਾਂ ਔਰ ਇਹਨੂੰ ਪਰਸਨਲੀ ਅਸੀਂ ਆਪ ਮੋਨੀਟਰ ਕਰਾਵਾਂਗੇ ਤੇ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਔਰ ਬੜਾ ਟਾਈਮਲੀ ਫਰੇਮ ਕਰਕੇ ਤੇ ਇਹਨੂੰ ਸਜ਼ਾ ਕਰਾਵਾਂਗੇ।
ਠੀਕ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 074888411.
61.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।